ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। noval Hanne Hanne Patshahi, ਭਾਗ 23ਵਾਂ। ਸਿੰਘ ਭੀ ਰਖੈ ਪਾਤਸ਼ਾਹੀ ਦਾਵਾ। ਅੱਜ ਤੋਂ ਗੁੜ ਨੂੰ ਰੂੜੀ ਕਿਹਾ ਜਾਏ, ਗੁੱਸੇ ਨਾਲ ਭਰੇ ਹੋਏ ਲਖਪਤ ਰਾਏ ਨੇ ਇਹ ਫੁਰਮਾਨ ਜਾਰੀ ਕਰ ਦਿੱਤਾ। sakhi ਇਉਂ ਤੁਰਦੀ ਹੈ ਕਿ ਖਾਨ ਬਹਾਦਰ ਜ਼ਕਰੀਆ ਖਾਨ ਦੇ ਮਾਰੇ ਜਾਣ ਤੋਂ ਮਗਰੋਂ ਉਸ ਦੇ ਦੋਹੇਂ ਪੁੱਤਰਾਂ ਯਹੀਆ ਖਾਂ ਤੇ ਸ਼ਾਹ ਨਵਾਜ਼ ਨੇ ਲਾਹੌਰ ਤੇ ਮੁਲਤਾਨ ਦੀ ਸੂਬੇਦਾਰੀ ਸੰਭਾਲੀ। ਕੁਝ ਸਮਾਂ ਮਗਰੋਂ ਸ਼ਾਹ ਨਵਾਜ਼ ਨੇ ਯਹੀਆ ਖਾਂ ਨੂੰ ਮਾਰ ਕੁੱਟ ਕੇ ਦਵਲ ਦਿੱਤਾ ਤੇ ਆਪ ਨਵਾਬ ਬਣ ਬੈਠਾ। ਕਲਾਨੌਰ ਦੇ ਖੱਤਰੀ ਲਖਪਤ ਤੇ ਜਸਪਤ ਰਾਏ ਸ਼ਾਹ ਨਵਾਜ਼ ਦੇ ਦੀਵਾਨ ਬਣੇ। ਇਹ ਸਿੱਖਾਂ ਦੇ ਲਹੂ ਦੇ ਤਿਹਾਏ ਸਨ। ਕਿਤੇ ਵੀ ਸਿੰਘਾਂ ਨੂੰ ਵੇਖ ਕੇ ਸੁਖਾਂਦੇ ਨਹੀਂ ਸਨ ਤੇ ਉੱਤੋਂ ਹੁਣ ਤਾਂ ਤਾਕਤ ਵੀ ਇਹਨਾਂ ਕੋਲ ਸੀ। ਜਿੱਥੇ-ਜਿੱਥੇ ਵੀ ਸਿੰਘਾਂ ਦਾ dera ਸੁਣਦੇ, ਉੱਥੇ ਹੀ ਫੌਜ ਭੇਜ ਦਿੰਦੇ ਸਨ। ਉੱਧਰੋਂ ਖਾਲਸਾ ਵੀ ਮਹਾਰਾਜ ਦੇ ਹੰਨੇ ਹੰਨੇ ਪਾਤਸ਼ਾਹੀ ਦੇ ਬਚਨਾਂ ਤੋਂ ਚਿੱਤ ਨਹੀਂ ਡੁਲਾਂਦਾ। ਉਹ ਜੰਗਾਂ ਜੁੱਧਾਂ ਵਿੱਚ ਵੀ ਪਾਤਸ਼ਾਹੀ ਦਾਅਵਾ ਕਰ ਰਹੇ ਹਨ। ਮੁਗਲ ਫੌਜ ਦੀਆਂ ਛੋਟੀਆਂ ਟੁਕੜੀਆਂ ਨੂੰ ਤਾਂ ਸਿੰਘ ਕੁਝ ਗੌਲਦੇ ਨਹੀਂ, ਪਰ ਜੇ ਕਿਤੇ ਕੋਈ ਵੱਡੀ ਸੈਨਾ ਆ ਪਵੇ ਤਾਂ ਭੱਜ ਕੇ ਜੰਗਲਾਂ ਵਿੱਚ ਚਲੇ ਜਾਂਦੇ ਹਨ। ਮੁਗਲਾਂ ਨੂੰ ਸਿੰਘਾਂ ਦੁਆਰਾ ਆਪਣੀਆਂ ਛੋਟੀਆਂ ਟੁਕੜੀਆਂ ਦੇ ਮਾਰੇ ਜਾਣ ਦਾ ਰੰਜ ਹੈ, ਸੋ ਉਹ ਸਿੰਘਾਂ ਦੇ ਜੰਗਲਾਂ ਵਿਚਲੇ ਡੇਰਿਆਂ ਨੂੰ ਘੇਰਾ ਪਾ ਕੇ ਖਲੋ ਜਾਂਦੇ ਹਨ। ਸਿੰਘਾਂ ਦੇ ਕੋਟ ਕਿਲ੍ਹੇ ਤਾਂ ਜੰਗਲ ਹੀ ਹਨ। ਉਹਨਾਂ ਆਪਣੇ ਪੱਕੇ ਪੜਾਅ ਜੰਗਲਾਂ ਵਿੱਚ ਲਾ ਲਏ ਹਨ। ਨਾਮ ਬਾਣੀ ਦੀਆਂ ਗੁੰਜਾਰਾਂ ਪੈਂਦੀਆਂ ਹਨ, ਲੰਗਰ ਤਿਆਰ ਹੁੰਦਾ ਹੈ ਤੇ ਨਗਾਰੇ ਉੱਤੇ ਚੋਟ ਲਾ ਕੇ ਹੋਕਾ ਦਿੱਤਾ ਜਾਂਦਾ ਹੈ। ਸਰਬੱਤ ਮਾਈ ਭਾਈ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਤਿਆਰ ਹੈ, ਸੋ ਭਾਈ ਲੋੜ ਮੁਤਾਬਕ ਛਕ ਲਓ। ਸ਼ਹੀਦੀ ਦੇਗ ਤਿਆਰ ਕਰਕੇ ਨਗਾਰਾ ਵਜਾਇਆ ਜਾਂਦਾ। ਨਗਾਰੇ ਨੂੰ ਸੁਣ ਕੇ ਜਿੱਥੇ ਭੁੱਖੇ ਤੇ ਲੋੜਵੰਦ ਦੌੜੇ ਆਉਂਦੇ, ਉੱਥੇ ਹੀ ਦੁਸ਼ਮਣ ਸਿਪਾਹੀ ਵੀ ਘੋੜੇ ਮੋੜ ਲੈਂਦੇ ਹਨ। ਹੋਕੇ ਵਾਲੇ ਸਿੰਘ ਜਥੇ ਤੋਂ ਕੁਝ ਅਗਾਂਹ ਤੱਕ ਨਿਕਲ ਜਾਂਦੇ। ਲੰਗਰਾਂ ਦੀ ਮਰਿਆਦਾ ਕਾਇਮ ਰੱਖਣ ਤੇ ਭੁੱਖਿਆਂ ਦੇ ਢਿੱਡ ਭਰਨ ਲਈ ਹਰ ਰੋਜ਼ ਮੁਗਲਾਂ ਨਾਲ ਝੜਪ ਹੁੰਦੀ। ਕੁਝ ਮੁਗਲ ਮਾਰੇ ਜਾਂਦੇ ਹਨ ਤੇ ਕੁਝ ਸਿੰਘ ਸ਼ਹੀਦ ਹੁੰਦੇ। ਸ਼ਹੀਦ ਹੋ ਗਏ ਸਿੰਘਾਂ ਦੀ ਅਰਦਾਸ ਕੀਤੀ ਜਾਂਦੀ ਹੈ। ਹੇ ਕਲਗੀਧਰ ਸੱਚੇ ਪਿਤਾ ਜੀ ਮਹਾਰਾਜ, ਆਪ ਜੀ ਦੀ ਚਲਾਈ ਮਰਿਆਦਾ ਨਿਭਾਉਂਦਿਆਂ ਹੋਇਆਂ ਅੱਜ ਪੰਜ ਸਿੰਘ guru ਕੇ ਲੰਗਰਾਂ ਲਈ ਸ਼ਹੀਦ ਹੋ ਗਏ। ਚਰਨਾਂ ਵਿੱਚ ਨਿਵਾਸ ਬਖਸ਼ਿਓ ਪਾਤਸ਼ਾਹ ਜੀਓ। ਖਾਲਸੇ ਨੂੰ ਸਿਰਾਂ ਬਦਲੇ ਲੋੜਵੰਦਾਂ ਦੀ ਸੇਵਾ ਦਾ ਬਲ ਉਦਮ ਚਾਉ ਬਖਸ਼ਿਸ਼ ਕਰਿਓ। ਮੁਗਲ ਸੈਨਾ ਨੇ ਜੰਗਲਾਂ ਵਿੱਚ ਵੜਨਾ ਸ਼ੁਰੂ ਕਰ ਦਿੱਤਾ ਹੈ ਤੇ ਸਿੰਘਾਂ ਨੇ ਅੱਗੇ ਨੂੰ ਚਾਲਾ ਪਾ ਦਿੱਤਾ। ਕੁਝ ਸਿੰਘ ਸ਼ੇਰਾਂ ਬਘਿਆੜਾਂ ਦੀਆਂ ਖੱਡਾਂ ਵਿੱਚ ਰਹਿੰਦੇ ਹਨ, ਕੁਝ ਦਰਿਆ ਕੰਢੇ। ਰਾਤ ਨੂੰ ਸੌਣ ਵੇਲੇ ਜਿਸ ਨੂੰ ਬਰੇਤੀ ਦਾ ਆਸਣ ਮਿਲ ਜਾਂਦਾ, ਉਹ ਸ਼ੁਕਰ ਕਰਦਾ ਨਾ ਥੱਕਦਾ। ਸੁੱਤੇ ਸਿੰਘਾਂ ਉੱਤੇ ਮੁਗਲ ਫੌਜ ਗੋਲੀਆਂ ਦੀ ਵਾਛੜ ਕਰਦੀ ਤਾਂ ਉਹ ਦਰਿਆ ਵਿੱਚ ਕੁੱਦ ਜਾਂਦੇ। ਕੁਝ ਤਰ ਜਾਂਦੇ, ਕੁਝ ਪਾਰ ਹੋ ਜਾਂਦੇ। ਘਰ-ਬਾਰ ਤਿਆਗ ਕੇ ਸਿੰਘਾਂ ਨੇ ਜੰਗਲਾਂ ਵਿੱਚ ਸ਼ਰਨ ਲਈ। ਜੰਗਲਾਂ ਵਿੱਚ ਵੀ ਜਦ ਮੁਗਲ ਆਣ ਵੜੇ ਤਾਂ ਪਾਣੀ ਦਾ ਸਹਾਰਾ ਲਿਆ।
ਪਾਣੀ ਵਿੱਚ ਹੁਣ ਕਿਵੇਂ ਲੁਕਿਆ ਜਾਏ? ਸ਼ਹੀਦ ਹੋ ਗਿਆਂ ਨੂੰ ਤਾਂ ਦਰਿਆ ਸਾਂਭ ਲੈਂਦਾ, ਪਰ ਫੱਟੜਾਂ ਦਾ ਇਲਾਜ ਕਰਨ ਦੀ ਕੋਈ ਬਿੱਧ ਨਹੀਂ ਬਣਦੀ। ਕੁਝ ਸਿੰਘਾਂ ਨੇ ਸਲਾਹ ਦਿੱਤੀ ਕਿ ਆਪਾਂ ਨੂੰ ਖਿੰਡ-ਪੁੰਡ ਜਾਣਾ ਚਾਹੀਦਾ ਹੈ, ਇਕੱਲੇ-ਇਕੱਲੇ ਹੋ ਕੇ ਭੇਸ ਵਟਾ ਕੇ ਰਹਿਣਾ ਚਾਹੀਦਾ ਹੈ। ਪਰ ਬਾਕੀ ਸਿੰਘ ਬੋਲੇ ਕਿ ਇਸ ਤਰ੍ਹਾਂ ਆਪਣੀ ਜਥੇਬੰਦਕ ਤਾਕਤ ਜਾਂਦੀ ਰਹੇਗੀ। ਸਿੰਘਾਂ ਬੈਠ ਕੇ ਗੁਰਮਤਾ ਕੀਤਾ। ਫੈਸਲਾ ਹੋਇਆ ਕਿ ਇਕੱਠੇ ਰਹਿ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਜਾਏਗਾ। ਸਰਦਾਰ ਜੱਸਾ ਸਿੰਘ ਬੋਲਣ ਲੱਗੇ, ਖਾਲਸਾ ਜੀ, ਲੜ ਕੇ ਮਰਨਾ ਸਾਡਾ ਹੱਕ ਹੈ। ਇਕੱਲੇ-ਇਕੱਲੇ ਹੋਣ ਦੀ ਲੋੜ ਨਹੀਂ। ਸਾਨੂੰ ਲੜਨਾ ਆਉਂਦਾ ਹੈ, ਲੁਕਣਾ ਨਹੀਂ। ਫੇਰ ਜੋ ਨਹੀਂ ਆਉਂਦਾ ਉਹ ਕਿਉਂ ਕਰੀਏ? ਅਸੀਂ ਲੜਾਂਗੇ। ਜੇ ਅੱਜ ਅਸੀਂ ਲੜਨ ਮਰਨ ਤੋਂ ਡੋਲ ਗਏ ਤਾਂ ਸੱਚੇ ਪਾਤਸ਼ਾਹ ਦੇ ਹੰਨੇ ਹੰਨੇ ਪਾਤਸ਼ਾਹੀ ਦੀ ਖੈਰ ਕੌਣ ਝੋਲੀ ਪਵਾਏਗਾ? ਪਾਤਸ਼ਾਹੀ ਮੁਗਲਾਂ ਦਾ ਟਾਕਰਾ ਕਰਕੇ ਇਹਨਾਂ ਨੂੰ ਭਜਾ ਕੇ ਹੀ ਮਿਲਣੀ ਹੈ। ਸੋ ਫੈਸਲਾ ਇਹ ਹੋਇਆ ਕਿ ਦਿਨ ਵੇਲੇ ਤੁਰਕ ਫੌਜ ਸਾਡਾ ਪਿੱਛਾ ਕਰਦੀ ਹੈ ਤੇ ਰਾਤ ਵੇਲੇ ਅਸੀਂ ਇਹਨਾਂ ਦਾ ਪਿੱਛਾ ਕਰਾਂਗੇ। ਨੀਂਦਾਂ ਹਰਾਮ ਕਰ ਦਿਆਂਗੇ ਤੁਰਕ ਫੌਜ ਦੀਆਂ। ਲੁੱਟ ਮਾਰ ਕਰਾਂਗੇ ਤੇ ਸਾਡੇ ਮਾਰੇ ਗਏ ਘੋੜਿਆਂ ਦੇ ਬਦਲੇ ਇਹਨਾਂ ਦੇ ਘੋੜੇ ਖੋਹ ਕੇ ਲਿਆਵਾਂਗੇ। ਆਪਣੇ ਪੈਦਲ ਸਿੰਘਾਂ ਲਈ ਵੀ ਘੋੜਿਆਂ ਦਾ ਪ੍ਰਬੰਧ ਤੁਰਕਾਂ ਤੋਂ ਹੀ ਕਰਾਂਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ੍ਰੀ ਅਕਾਲ। ਜੈਕਾਰੇ ਨਾਲ ਸਾਰੇ ਜਥੇ ਨੇ ਪ੍ਰਵਾਨਗੀ ਦੇ ਦਿੱਤੀ। ਇੰਜ ਹੀ ਕੀਤਾ ਗਿਆ। ਰਾਤ ਨੂੰ ਮੁਗਲ ਫੌਜ ਦੇ ਡੇਰੇ 'ਤੇ ਹਮਲਾ ਕੀਤਾ ਗਿਆ। ਇਸ ਤੋਂ ਪਹਿਲਾਂ ਕਿ ਮੁਗਲਾਂ ਨੂੰ ਸੰਭਲਣ ਦਾ ਮੌਕਾ ਮਿਲਦਾ, ਸਿੰਘ ਉਹਨਾਂ ਨੂੰ ਮਾਰ ਮੁਕਾ ਕੇ ਲੁੱਟ ਮਾਰ ਕਰਕੇ ਹਰਨ ਹੋ ਗਏ। ਛੋਟੇ ਭੁਜੰਗੀ ਸਿੰਘ ਵੀ ਵਾਹਿਗੁਰੂ ਬੋਲ ਕੇ ਘੋੜਿਆਂ ਉੱਤੇ ਸਵਾਰ ਹੋ ਗਏ। ਆਪਣੇ ਮਾਰੇ ਗਏ ਘੋੜਿਆਂ ਤੋਂ ਕਿਤੇ ਜ਼ਿਆਦਾ ਘੋੜੇ ਸਿੰਘਾਂ ਨੂੰ ਮਿਲ ਗਏ। ਇਹ ਪੈਂਤਰਾ ਸਿੰਘਾਂ ਦੇ ਬਹੁਤ ਰਾਸ ਆਇਆ। ਉਹ ਹਰ ਰਾਤ ਇੰਜ ਕਰਨ ਲੱਗੇ। ਮਾਰੇ ਗਏ ਸਿੰਘਾਂ ਤੋਂ ਕਈ ਗੁਣਾ ਜ਼ਿਆਦਾ ਮੁਗਲ ਸਿੰਘਾਂ ਨੇ ਮਾਰ ਲਏ। ਤੁਰਕਾਂ ਦੀ ਫੌਜ ਕਮਜ਼ੋਰ ਹੋ ਗਈ ਤੇ ਸਿੰਘਾਂ ਦੀ ਤਾਕਤ ਵਧਦੀ ਗਈ। ਜਿਹੜੇ ਪੈਦਲ ਸਨ, ਉਹ ਵੀ ਘੋੜ ਸਵਾਰ ਹੋ ਗਏ। ਆਲੇ ਦੁਆਲੇ ਦੇ ਪਿੰਡਾਂ ਤੋਂ ਹੋਰ ਸਿੰਘ ਵੀ ਆ ਰਲੇ ਤੇ ਜਥਾ ਮਜ਼ਬੂਤ ਹੋ ਗਿਆ। ਸਿੰਘਾਂ ਦੇ ਦਿਨ ਰਾਤਾਂ ਨੂੰ ਚੜ੍ਹਨ ਲੱਗੇ। ਆਮ ਦੁਨਿਆਵੀ ਲੋਕ ਜਿਵੇਂ ਸੂਰਜ ਚੜ੍ਹੇ ਆਪਣੀ ਨਿੱਤ ਦੀ ਕਾਰ ਵਿਹਾਰ ਸ਼ੁਰੂ ਕਰਦੇ ਹਨ, ਸਿੰਘ ਰਾਤ ਨੂੰ ਉਵੇਂ ਕਰਦੇ। ਡਰੀ ਹੋਈ ਤੁਰਕ ਫੌਜ ਦਿਨ ਵੇਲੇ ਵੀ ਜੰਗਲਾਂ ਵਿੱਚ ਵੜਨ ਤੋਂ ਘਬਰਾਉਣ ਲੱਗੀ। ਜੇ ਕਿਤੇ ਸਿੰਘ ਲੁੱਟ-ਮਾਰ ਕਰਨ ਲਈ ਦਿਨ ਵੇਲੇ ਵੀ ਝੱਲੋਂ ਬਾਹਰ ਨਿਕਲਦੇ ਤਾਂ ਡਰਦੀ ਤੁਰਕ ਸੈਨਾ ਉਹਨਾਂ ਤੋਂ ਦੂਰ ਹੋ ਜਾਂਦੀ। ਸਿੰਘ ਲਾਹੌਰ, ਦਿੱਲੀ, ਪਿਸ਼ੌਰ ਦੇ ਰਾਹਾਂ ਤੋਂ ਸੁਦਾਗਰਾਂ ਨੂੰ ਲੁੱਟਣ ਲੱਗੇ। ਜਥਿਆਂ ਵਿੱਚ ਵਿਚਰਦੇ ਹੋਣ ਕਰਕੇ ਜੇ ਕਿਸੇ ਇੱਕ ਜਥੇ ਨੂੰ ਤੁਰਕ ਸੈਨਾ ਘੇਰ ਵੀ ਲੈਂਦੀ ਤਾਂ ਦੂਜੇ ਜਥੇ ਪਿੱਛੋਂ ਹਮਲਾ ਕਰਕੇ ਤੁਰਕਾਂ ਨੂੰ ਮਾਰ ਮੁਕਾਉਂਦੇ।
ਤੇ ਹੌਲੀ-ਹੌਲੀ ਸਿੰਘ ਲਾਹੌਰ ਦੀਆਂ ਬਾਹਰਲੀਆਂ ਬਸਤੀਆਂ ਤੱਕ ਪਹੁੰਚ ਗਏ। ਲਾਹੌਰ ਦਾ ਚਾਰ ਚੁਫੇਰਾ ਸਿੰਘਾਂ ਨੇ ਉਜਾੜ ਦਿੱਤਾ। ਡਰੇ ਤੁਰਕ ਘਰਾਂ ਤੋਂ ਬਾਹਰ ਨਾ ਨਿਕਲਦੇ। ਸਿੰਘਾਂ ਦੇ ਘਰ ਤੁਰਕਾਂ ਨੇ ਛੁਡਵਾਏ ਸਨ ਤੇ ਲਾਹੌਰੀਆਂ ਦਾ ਸਿੰਘਾਂ ਨੇ ਘਰਾਂ ਵਿੱਚੋਂ ਬਾਹਰ ਨਿਕਲਣਾ ਹੀ ਔਖਾ ਕਰ ਦਿੱਤਾ। ਮੁਗ਼ਲ ਫ਼ੌਜ ਪਿੱਛਾ ਕਰਕੇ ਸਿੰਘਾਂ ਨੂੰ ਜੰਗਲਾਂ ਤੱਕ ਭਜਾ ਕੇ ਵਾਪਸ ਮੁੜਦੀ ਤਾਂ ਸਿੰਘ ਉਹਨਾਂ ਦੇ ਮਗਰ-ਮਗਰ ਹੀ ਵਾਪਸ ਆ ਜਾਂਦੇ। ਕਿਸੇ ਵੱਡੀ ਤਾਕਤ ਨਾਲ ਇਵੇਂ ਹੀ ਲੜਿਆ ਜਾਂਦਾ ਹੈ। ਜਦ ਤਾਕਤਵਰ ਦੁਸ਼ਮਣ ਦੀ ਫ਼ੌਜ ਅਵੇਸਲੀ ਹੋ ਜਾਵੇ, ਤਦੋਂ ਹਮਲਾ ਕੀਤਾ ਜਾਵੇ। ਖੁੱਲ੍ਹੇ ਮੈਦਾਨ ਵਿੱਚ ਲੜਨ ਜੋਗੀ ਤਾਂ ਸਿੰਘਾਂ ਦੀ ਗਿਣਤੀ ਸੀ ਤੇ ਨਾ ਹੀ ਉਹਨਾਂ ਕੋਲ ਐਸੇ ਹਥਿਆਰ ਸਨ। ਉਹਨਾਂ ਦੇ ਤਾਂ ਤਨ ਉੱਤੇ ਪੂਰੇ ਕੱਪੜੇ ਵੀ ਨਹੀਂ ਸਨ। ਸ਼ਸਤਰ ਵੀ ਖੁੰਢੇ ਹੋ ਚੁੱਕੇ ਸਨ। ਬੱਸ ਉਹਨਾਂ ਨੂੰ ਤਾਂ ਮਹਾਰਾਜ ਦੇ "ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ" ਦੇ ਬੋਲਾਂ ਉੱਤੇ ਪੂਰਨ ਵਿਸ਼ਵਾਸ ਸੀ। ਇਸੇ ਲਈ ਉਹ ਭੁੱਖੇ ਤਿਹਾਏ ਤੇ ਤਨੋਂ ਨੰਗੇ ਵੀ ਜੂਝਦੇ ਰਹੇ। ਗੁਰਬਚਨਾਂ ਦਾ ਇਹੋ ਇੱਕੋ ਖ਼ਜ਼ਾਨਾ ਸੀ ਉਹਨਾਂ ਕੋਲ। ਉਹਨਾਂ ਦੀ ਦ੍ਰਿੜ੍ਹਤਾ ਸੀ ਕਿ ਸਤਿਗੁਰੂ ਸਾਨੂੰ ਪਾਤਸ਼ਾਹੀ ਦੇਣੀ ਹੈ। ਉਹਨਾਂ ਦੇ ਬਚਨ ਝੂਠੇ ਨਹੀਂ ਹੋ ਸਕਦੇ। ਇਸ ਆਸਰੇ ਨੇ ਸਿੰਘਾਂ ਦੇ ਸਿਦਕ ਡੋਲਣ ਨਹੀਂ ਦਿੱਤੇ। ਇਸ ਸਿਦਕ ਸਦਕੇ ਹੀ ਲਗਾਤਾਰ ਜੱਟ, ਜ਼ਿਮੀਂਦਾਰ ਤੇ ਹੋਰ ਆਮ ਲੋਕ ਸਿੰਘਾਂ ਨਾਲ ਰਲਦੇ ਰਹੇ। ਸਿੰਘਾਂ ਨੇ ਗੁਰਮਤਾ ਸੋਧਿਆ ਕਿ ਮੁਗ਼ਲ ਸੈਨਾ ਨਾਲ ਲੜਨ ਨਾਲੋਂ ਉਹਨਾਂ ਦੇ ਜਰਨੈਲਾਂ ਉੱਤੇ ਹਮਲਾ ਕੀਤਾ ਜਾਵੇ। ਜਰਨੈਲ ਤੋਂ ਸੱਖਣੇ ਸਿਪਾਹੀ ਆਖ਼ਰ ਕਿੰਨਾ ਕੁ ਚਿਰ ਲੜ ਸਕਣਗੇ? ਜੇ ਆਪ ਤੁਰਕਾਂ ਦੇ ਸਰਦਾਰਾਂ ਨੂੰ ਮਾਰੀਏ ਤਾਂ ਵੱਧ ਰਸਦ-ਬਸਤ, ਸ਼ਸਤਰ-ਅਸਤਰ ਹੱਥ ਲੱਗਣਗੇ। ਸਮਾਨ ਦੇ ਲੱਦੇ-ਲਦਾਏ ਹਾਥੀ ਤੇ ਊਠ ਖੋਹੀਏ, ਚੰਗੇ ਘੋੜੇ ਹਥਿਆਈਏ। ਰਾਜ ਦਾ ਸਾਜ਼ੋ-ਸਮਾਨ ਇਕੱਤਰ ਕਰੀਏ। ਰਾਜ ਦਾ ਸਾਜ਼ੋ-ਸਮਾਨ ਇਕੱਤਰ ਕਰੀਏ। ਚੰਗਾ ਫ਼ੌਜੀ ਸਮਾਨ ਇਕੱਠਾ ਕਰਕੇ ਹੀ ਰਾਜ ਹੋਵੇਗਾ। ਜਦੋਂ ਰਾਜ ਪ੍ਰਾਪਤ ਹੋ ਗਿਆ, ਤਦੋਂ ਵੀ ਇਹ ਸਭ ਇਕੱਠਾ ਕਰਨਾ ਹੀ ਪੈਣਾ ਹੈ, ਸੋ ਪਹਿਲਾਂ ਹੀ ਕਰ ਲਈਏ। ਧਰਤੀ ਮੱਲ ਕੇ ਕਿਲ੍ਹੇ ਉਸਾਰੀਏ। ਕਿੰਨਾ ਕੁ ਚਿਰ ਜੰਗਲਾਂ ਵਿੱਚ ਲੜਦੇ ਰਹਾਂਗੇ? ਕਿਲ੍ਹੇ ਉਸਾਰੀਏ ਜਿੱਥੇ ਰਸਦ ਪਾਣੀ ਵੀ ਇਕੱਠਾ ਕਰ ਸਕੀਏ ਤੇ ਬਰੂਦ ਤੇ ਹੋਰ ਗੋਲੀ ਸਿੱਕਾ ਵੀ। ਕਿਲ੍ਹਿਆਂ ਵਿੱਚ ਇਹ ਜ਼ਖ਼ੀਰੇ ਜਮ੍ਹਾਂ ਕਰੀਏ ਤੇ ਉੱਥੋਂ ਤੁਰਕਾਂ ਨਾਲ ਟੱਕਰ ਲਈਏ। ਨਾਲੇ ਤੋਪਾਂ ਦਾ ਮੁਕਾਬਲਾ ਮੈਦਾਨਾਂ ਵਿੱਚ ਨਹੀਂ ਕੀਤਾ ਜਾ ਸਕਦਾ। ਜੇ ਕਿਲ੍ਹੇ ਦੀ ਓਟ ਹੋਵੇ ਤਾਂ ਲੜਾਈ ਹੋਰ ਸੋਹਣੀ ਤਰ੍ਹਾਂ ਲੜੀ ਜਾ ਸਕਦੀ ਹੈ। ਇਹ ਸਭ ਵਿਚਾਰ ਕਰਕੇ ਸਿੰਘ ਜੰਗਲਾਂ ਵਿੱਚੋਂ ਨਿਕਲ ਕੇ ਐਮਨਾਬਾਦ ਵੱਲ ਤੁਰ ਪਏ। ਮੁਗ਼ਲ ਫ਼ੌਜ ਵੀ ਪਿੱਛੇ-ਪਿੱਛੇ ਹੋ ਤੁਰੀ। ਭੁੱਖੇ ਤਿਹਾਏ ਸਿੰਘਾਂ ਨੂੰ ਲੰਗਰ ਤਿਆਰ ਕਰਨ ਲਈ ਵੀ ਕੋਈ ਟਿਕਾਣਾ ਨਾ ਮਿਲਿਆ। ਫ਼ੌਜ ਨੇ ਕਿਤੇ ਟਿਕਾਣਾ ਕਰਨ ਹੀ ਨਾ ਦਿੱਤਾ। ਐਮਨਾਬਾਦ ਜਸਪਤ ਰਾਏ ਦੀ ਜਾਗੀਰ ਸੀ। ਉਹ ਆਪਣੀ ਫ਼ੌਜ ਤਾਕਤ ਨਾਲ ਉੱਥੇ ਮਾਮਲਾ ਉਗਰਾਹੁੰਦਾ ਹੁੰਦਾ ਸੀ। ਜ਼ਿਮੀਂਦਾਰਾਂ ਤੋਂ ਉਹ ਧੱਕੇ ਨਾਲ ਮਾਮਲਾ ਲੈਂਦਾ, ਭਾਵੇਂ ਫ਼ਸਲ ਹੋਈ ਹੋਵੇ ਭਾਵੇਂ ਨਾ, ਪਰ ਹਰ ਕਿਸੇ ਨੂੰ ਮਾਮਲਾ ਦੇਣਾ ਹੀ ਪੈਂਦਾ। ਜੋ ਮਾਮਲਾ ਨਾ ਦੇ ਸਕਦਾ, ਉਸ ਨੂੰ ਤਸੀਹੇ ਦਿੱਤੇ ਜਾਂਦੇ। ਤਸ਼ੱਦਦ ਸਹਿ ਕੇ ਇਸ ਮੁਲਖਈਏ ਵਿੱਚੋਂ ਵੀ ਕਾਫ਼ੀ ਲੋਕ ਆ ਕੇ ਸਿੰਘਾਂ ਨਾਲ ਰਲ ਗਏ।
ਤੁਰਦੇ-ਤੁਰਦੇ ਸਿੰਘ ਰੋੜੀ sahib ਐਮਨਾਬਾਦ ਪਹੁੰਚ ਗਏ। ਵਿਸਾਖੀ ਦੇ ਇਸ਼ਨਾਨ ਦੀ ਇੱਛਾ ਸਭ ਦੇ ਅੰਦਰ ਜਾਗ ਗਈ। ਉੱਥੇ ਸਿੰਘਾਂ ਨੇ ਵਿਸਾਖੀ ਦਾ ਮੇਲਾ ਲਾ ਕੇ ਜਸਪਤ ਰਾਏ ਨੂੰ ਚਿੱਠੀ ਲਿਖੀ। ਮਹਾਰਾਜ ਨੇ ਕਿਰਪਾ ਕਰਕੇ ਤੈਨੂੰ ਦੀਵਾਨੀ ਬਖ਼ਸ਼ਿਸ਼ ਕੀਤੀ ਹੈ। ਤੂੰ ਇਸ ਇਲਾਕੇ ਦਾ ਵਜ਼ੀਰ ਹੈਂ। ਸਾਡਾ ਵੈਰ ਤੁਰਕਾਂ ਨਾਲ ਹੈ, ਤੇਰੇ ਨਾਲ ਸਾਡਾ ਕੋਈ ਵਿਰੋਧ ਨਹੀਂ। ਤੂੰ ਹਿੰਦੂ ਹੈਂ ਤੇ ਅਸੀਂ ਕਿੰਨੀ ਵਾਰ ਤੁਹਾਡੀ ਕੌਮ ਦੀ ਰਾਖੀ ਕੀਤੀ ਹੈ। ਹਿੰਦੂਆਂ ਨਾਲ ਸਾਡਾ ਕੋਈ ਝਗੜਾ ਨਹੀਂ। ਅਸੀਂ ਕਈ ਦਿਨਾਂ ਤੋਂ ਭੁੱਖੇ ਤਿਹਾਏ ਹਾਂ। ਇੱਥੇ 3 ਦਿਨਾਂ ਦਾ ਮੇਲਾ ਲਾਉਣਾ ਹੈ ਤੇ ਫੇਰ ਅੱਗੇ ਨਿਕਲ ਜਾਣਾ ਹੈ। ਸਾਨੂੰ ਲੰਗਰ ਲਈ ਰਸਦ ਚਾਹੀਦੀ ਹੈ। ਅਸੀਂ ਕੁਝ ਵੀ ਮੁਫ਼ਤ ਨਹੀਂ ਮੰਗਦੇ, ਬਦਲੇ ਵਿੱਚ ਕੀਮਤ ਦਿੱਤੀ ਜਾਏਗੀ। ਤੇਰੇ ਸ਼ਹਿਰ, ਤੇਰੀ ਜਗੀਰ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ। ਇੱਕ ਪੈਸੇ ਦੀ ਵਸਤੂ ਤੇਰੇ ਮੁਲਕ 'ਚੋਂ ਲੁੱਟੀ ਨਹੀਂ ਜਾਏਗੀ। ਕੁਝ ਦਿਨ ਰੁਕ ਕੇ ਅਸੀਂ ਤੇਰਾ ਇਲਾਕਾ ਛੱਡ ਕੇ ਤੁਰ ਜਾਵਾਂਗੇ। ਚਿੱਠੀ ਪੜ੍ਹ ਕੇ ਜਸਪਤ ਰਾਏ ਨੂੰ ਸੱਤੀਂ ਕੱਪੜੀ ਅੱਗ ਲੱਗ ਗਈ। ਉਹ ਫੌਜ ਇਕੱਠੀ ਕਰਕੇ ਸਿੰਘਾਂ ਦੇ ਪੜਾਅ ਉੱਤੇ ਪਹੁੰਚ ਗਿਆ। ਥੱਕੇ ਟੁੱਟੇ ਤੇ ਭੁੱਖੇ ਤਿਹਾਏ ਸਿੰਘਾਂ ਨੂੰ ਦੇਖ ਕੇ ਉਹ ਖੁਸ਼ ਹੁੰਦਾ ਬੋਲਿਆ, "ਖੁਸ਼ਾਮਦੀਦ, ਤੁਹਾਡੀ ਮੌਤ ਤੁਹਾਨੂੰ ਇੱਥੇ ਖਿੱਚ ਲਿਆਈ ਹੈ। ਅਸੀਂ ਤਾਂ ਐਵੇਂ ਤੁਹਾਨੂੰ ਜੰਗਲਾਂ ਵਿੱਚ ਲੱਭਦੇ ਰਹੇ। ਤੁਹਾਨੂੰ ਤਾਂ ਜੰਮ ਆਪ ਵਰਗਲਾ ਕੇ ਮੇਰੇ ਕੋਲ ਲੈ ਆਏ ਹਨ। ਗਿੱਦੜ ਦੀ ਮੌਤ ਆਵੇ ਤਾਂ ਉਹ ਸ਼ਹਿਰ ਵੱਲ ਭੱਜਦਾ ਹੈ, ਇਹ ਅਖਾਣ ਤੁਹਾਡੇ ਉੱਤੇ ਪੂਰੀ ਢੁਕਦੀ ਹੈ।" ਇਸੇ ਤਰ੍ਹਾਂ ਜਸਪਤ ਰਾਏ ਹੋਰ ਬਹੁਤ ਕੌੜੇ ਬੋਲ ਬੋਲਦਾ ਰਿਹਾ ਤੇ ਸਿੰਘਾਂ ਦਾ ਤਿਰਸਕਾਰ ਕਰਦਾ ਰਿਹਾ। ਗੁੱਸੇ ਵਿੱਚ ਗੜੁੱਚ ਹੋ ਕੇ ਉਸ ਨੇ ਇਹ ਭੈੜੇ ਬੋਲ ਵੀ ਬੋਲੇ, "ਮੈਂ ਤੁਹਾਡੇ ਸਿਰ ਮੁੰਨ ਦਿਆਂਗਾ ਤੇ ਤੁਹਾਡੇ ਵਾਲਾਂ ਦੇ ਰੱਸੇ ਵੱਟਾਂਗਾ। ਅਸੀਂ ਤੁਹਾਡਾ ਖੁਰਾ ਖੋਜ ਮਿਟਾਉਣਾ ਚਾਹੁੰਦੇ ਹਾਂ ਤੇ ਤੁਸੀਂ ਸਾਡੇ ਤੋਂ ਰਸਤਾਂ ਮੰਗ ਰਹੇ ਹੋ? ਹੁਣੇ ਕਰਦਾ ਹਾਂ ਮੈਂ ਤੁਹਾਡੇ ਲਈ ਰਸਤਾਂ ਦਾ ਇੰਤਜ਼ਾਮ। ਕਿਉਂ ਨਾ ਮੈਂ ਤੁਹਾਡੀ ਭੁੱਖ ਸਦਾ ਲਈ ਹੀ ਮਿਟਾ ਦਿਆਂ। ਅਸੀਂ ਆਪਣੇ ਭਾਈ ਲਖਪਤ ਰਾਏ ਤੱਕ ਖ਼ਬਰ ਪਹੁੰਚਾ ਦਿੱਤੀ ਹੈ ਤੇ ਉਸ ਨੇ ਅਹਿਮਦਾਬਾਦ ਵੱਲ ਵਾਗਾਂ ਮੋੜ ਦਿੱਤੀਆਂ ਨੇ। ਉਹ ਆ ਕੇ ਲਵਾਏਗਾ ਤੁਹਾਡਾ ਮੇਲਾ, ਜਿਵੇਂ ਉਸ ਨੇ ਤੁਹਾਡੇ ਵੱਡੇ ਮਨੀ ਸਿੰਘ ਦਾ ਲਵਾਇਆ ਸੀ। ਉਹ ਤੁਹਾਨੂੰ ਲਾਹੌਰ ਨਵਾਬ ਦੇ ਅੱਗੇ ਜਾ ਕੇ ਸੁੱਟੇਗਾ ਤੇ ਇਨਾਮ ਪ੍ਰਾਪਤ ਕਰੇਗਾ। ਤੁਸੀਂ ਆਪਣੇ ਬਾਲਾਂ ਨੂੰ ਸੁਣਾਉਂਦੇ ਹੋ ਕਿ ਮਨੀ ਸਿੰਘ ਬੰਦ-ਬੰਦ ਕੱਟੇ ਜਾਣ ਉੱਤੇ ਵੀ ਅਨੰਦ ਦੀ ਅਵਸਥਾ ਵਿੱਚ ਰਿਹਾ। ਹੁਣ ਤੁਹਾਨੂੰ ਵੀ ਉਸ ਵਾਂਗ ਬੰਦ-ਬੰਦ ਕੱਟ ਕੇ ਮਾਰਿਆ ਜਾਵੇਗਾ ਤੇ ਤੁਸੀਂ ਆਪ ਉਸ ਖੇੜੇ ਨੂੰ ਮਾਣਿਓ।" ਤੇ ਜਸਪਤ ਰਾਏ ਹੱਸਣ ਲੱਗਾ। "ਕਿਉਂ ਇੰਨਾ ਬਕਵਾਸ ਕਰਦੈਂ ਕਰਾੜਾ? ਦੇਖੀਂ ਕਿਤੇ ਦਹੀਂ ਦੇ ਭੁਲੇਖੇ ਕਪਾਹ ਨਾ ਮੂੰਹ 'ਚ ਪਾ ਲਵੀਂ।" ਸਰਦਾਰ ਚੜ੍ਹਤ ਸਿੰਘ ਬੋਲੇ। ਭਾਈ ਮਨੀ ਸਿੰਘ ਦਾ ਨਾਮ ਸੁਣ ਕੇ ਸਿੰਘਾਂ ਨੂੰ ਰੋਹ ਚੜ੍ਹ ਗਿਆ। ਸ਼ਸਤਰਾਂ ਨੂੰ ਹੱਥ ਤਾਂ ਸਿੰਘਾਂ ਨੇ ਕੇਸਾਂ ਕੇਸਾਂ ਬਾਰੇ ਬੋਲੇ ਭੈੜੇ ਸ਼ਬਦਾਂ ਉੱਤੇ ਹੀ ਪਾ ਲਏ ਸਨ। ਖਾਲਸਾ ਜੀ, ਇਸ ਜੱਸੂ ਨੇ ਸੁੱਤੇ ਸ਼ੇਰਾਂ ਨੂੰ ਮੁੱਛਾਂ ਤੋਂ ਫੜ ਕੇ ਜਗਾਇਆ ਹੈ। ਇਸ ਦੇ ਭਰਾ ਲੱਖੂ ਨੇ ਭਾਈ ਮਨੀ ਸਿੰਘ ਜੀ ਨੂੰ ਫੜਵਾਇਆ ਸੀ। ਅੱਜ ਇਹ ਸਾਡੇ ਕਾਬੂ ਆਇਆ ਹੈ। ਦੁਸ਼ਟ ਨੂੰ ਸੋਧਣ ਦਾ ਵੇਲਾ ਆਣ ਢੁੱਕਾ ਹੈ। ਸਰਦਾਰ ਚੜ੍ਹਤ ਸਿੰਘ ਨੇ ਸਿੰਘਾਂ ਨੂੰ ਵੰਗਾਰਿਆ। ਭੁੱਖ ਤੇਹ ਨਾਲ ਤੜਫ ਰਹੇ ਸਿੰਘਾਂ ਨੂੰ ਜਸਪਤ ਰਾਏ ਦੇ ਬੋਲ ਇੰਜ ਵੱਜੇ, ਜਿਵੇਂ ਕਿਸੇ ਠੂੰਹੇ ਨੇ ਡੰਗ ਮਾਰ ਦਿੱਤਾ ਹੋਵੇ ਤੇ ਉਹ ਸਾਰੀਆਂ ਭੁੱਖਾਂ ਤੇ ਥਕਾਵਟਾਂ ਭੁੱਲ ਗਏ। ਸੱਚੇ ਪਾਤਸ਼ਾਹ ਜੀਓ, ਆਪਣੇ ਖਾਲਸਾ ਜੀ ਨੂੰ ਬਲ ਬਖਸ਼ੋ ਤਾਂ ਕਿ ਉਹ ਦੁਸ਼ਟ ਨੂੰ ਸੋਧਣ ਵਿੱਚ ਕਾਮਯਾਬ ਹੋ ਸਕੇ। ਅੰਗ ਸੰਗ ਹੋ ਕੇ ਸਹਾਇਤਾ ਕਰਨਾ ਮਹਾਰਾਜ ਜੀਓ। ਭੱਜੇ ਜਾਂਦੇ ਇੱਕ ਸਿੰਘ ਦੇ ਮੂੰਹੋਂ ਬੋਲ ਨਿਕਲੇ। ਇਹ ਨਿਬਾਹੂ ਸਿੰਘ ਸੀ। ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੁਝ ਸਮਝ ਆਉਂਦਾ, ਭਾਈ ਨਿਬਾਹੂ ਸਿੰਘ ਰੱਸਾ ਫੜ ਕੇ ਹਾਥੀ ਦੇ ਹੌਦੇ ਵਿੱਚ ਚੜ੍ਹ ਗਿਆ ਤੇ ਅੱਖ ਦੇ ਫੋਰ ਵਿੱਚ ਹੀ ਤੇਗ ਦੇ ਇੱਕੋ ਵਾਰ ਨਾਲ ਜਸਪਤ ਰਾਏ ਨੂੰ ਪਾਰ ਬੁਲਾ ਦਿੱਤਾ। ਅਗਲੇ ਪਲ ਹੀ ਜਸਪਤ ਰਾਏ ਦਾ ਸਿਰ ਹਾਥੀ ਦੇ ਪੈਰਾਂ ਵਿੱਚ ਪਿਆ ਸੀ ਤੇ ਹਾਥੀ ਆਪਣੀ ਸੁੰਡ ਨਾਲ ਸਿਰ ਨੂੰ ਸੁੰਘ ਰਿਹਾ ਸੀ। ਨਿਬਾਹੂ ਸਿੰਘ ਨੇ ਹਾਥੀ ਦੇ ਹੌਦੇ ਵਿੱਚੋਂ ਸਭ ਹੀਰੇ ਮੋਤੀ, ਮਾਮਲੇ ਦੇ ਪੈਸੇ ਤੇ ਹੋਰ ਮਾਲ ਅਸਬਾਬ ਹੇਠਾਂ ਸੁੱਟਿਆ। ਅਕਿਰਤ ਘਣ ਜੱਸੂ ਤੇ ਉਸ ਦੇ ਸਮਾਨ ਦਾ ਲੱਦਿਆ ਹੋਇਆ ਹਾਥੀ ਨਿਬਾਹੂ ਸਿੰਘ ਨੇ ਹੌਲਾ ਫੁੱਲ ਕਰ ਦਿੱਤਾ। ਜੱਸੂ ਖੱਤਰੀ ਦੇ ਸਿਰ ਨੂੰ ਠੁੱਡੇ ਮਾਰਦਾ ਹਾਥੀ ਹੌਲੀ-ਹੌਲੀ ਅੱਗੇ ਨੂੰ ਤੁਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।